ਜਦੋਂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਦਾ ਜਸ ਚਾਰੇ ਪਾਸੇ ਫੈਲ ਗਿਆ ਲੋਕੀ ਕਾਮਨਾ ਰੱਖ ਕੇ ਆਉਂਦੇ ਆ ਦਰਸ਼ਨ ਕਰਦੇ ਆ ਮਰਾਦਾਂ ਪਾਉਂਦੇ ਆ ਜੀਵਨ ਹਰਾ-ਪਰਾ ਕਰਕੇ ਮੁੜਦੇ ਆ ਇਸ ਪ੍ਰਕਾਰ ਗੁਰਕੋ ਜਸ ਫੈਲਾ ਸੁਣ ਸੁਣ ਆਏ ਦਰਸ ਹਿੱਤ ਗੈਲਾ ਦੀਵਾਨ ਵਿੱਚ ਗੁਰੂ ਸ਼ਬਦ ਸੁਣਦੇ ਲੰਗਰ ਅਤੁੱਟ ਵਰਤਦਾ ਸ੍ਰੀ ਗੁਰੂ ਅਮਰਦਾਸ ਜੀ ਨਿਮਰਤਾ ਦੀ ਮੂਰਤ ਹਨ ਹਰ ਨਿੱਕੇ ਨਾਲ ਵੱਡੇ ਨਾਲ ਪਿਆਰ ਕਰਦੇ ਬਿਨਾਂ ਵਿਤਕਰੇ ਵਾਲਾ ਸਮਾਜ ਉਸ ਤਰ੍ਹਾਂ ਦੇਖ ਕੇ ਲੋਕ ਪਰਤ ਦੇ ਇੰਜ ਗੁਰੂ ਜੀ ਦੀ ਸੋਭਾ ਦੂਰ ਦੂਰ ਤੱਕ ਫੈਲ ਗਈ ਇਹ ਸਭ ਕੁਝ ਸੁਣ ਕੇ ਭਾਈ ਦਾਤੂ ਜੀ ਕੁੱੜਦੇ ਜੋ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਆ ਕਹਿੰਦੇ ਸੀ ਗੱਦੀ ਮੈਨੂੰ ਮਿਲਣੀ ਚਾਹੀਦੀ ਆ ਗੁਰੂ ਸਾਹਿਬ ਜੀ ਉਹਦੀਆਂ ਲੋੜਾਂ ਭਾਵੇਂ ਖਡੂਰ ਬੈਠਿਆਂ ਹੀ ਪੂਰੀਆਂ ਕਰਦੇ ਪਰ ਉਸਤੇ ਗੁਰਿਆਈ ਪ੍ਰਾਪਤ ਕਰਨ ਦਾ ਵਿਚਾਰ ਜ਼ੋਰ ਪਾ ਰਿਹਾ ਸੀ ਫੁਰਨੇ ਵਾਰ-ਵਾਰ ਆਈ ਜਾਣ ਗੱਦੀ ਮੈਨੂੰ ਮਿਲਣੀ ਚਾਹੀਦੀ ਸੀ ਮੈਂ ਗੁਰੂ ਅੰਗਦ ਜੀ ਦਾ ਪੁੱਤਰ ਹਾਂ ਹੁਣ ਭਾਈ ਦਾਤੂ ਜੀ ਇਹ ਸਮਝਦੇ ਆ ਜੇ ਬੰਦੇ ਵਿੱਚ ਜੋਗ ਸ਼ਕਤੀ ਹੋਵੇ ਕੋਈ ਚਮਤਕਾਰ ਦਿਖਾਉਣਾ ਆਉਂਦਾ ਹੋਵੇ ਲੋਕਾਂ ਨੂੰ ਖਿੱਚ ਪਾਈ ਜਾ ਸਕਦੀ ਹੈ ਲੋਕਾਂ ਦਾ ਸੁਭਾਅ ਹੁੰਦਾ ਕਰਾਮਾਤ ਦੇਖ ਕੇ ਬੜੇ ਪ੍ਰਭਾਵਿਤ ਹੋ ਜਾਂਦੇ ਆ ਪਰ ਭਾਈ ਦਾਤੂ ਜੀ ਭੁੱਲ ਗਏ ਸੀ ਕਿ ਗੁਰਿਆਈ ਤਾਂ ਦਾਤ ਇਲਾਹੀ ਆ ਇਹਦਾ ਜੋਗ ਸਿੱਧੀ ਨਾਲ ਕਰਾਮਾਤ ਨਾਲ ਕੋਈ ਸਬੰਧ ਨਹੀਂ ਜਦੋਂ ਲੋਕਾਂ ਫਿਰ ਵੀ ਖਡੂਰ ਸਾਹਿਬ ਵੱਲ ਮੂੰਹ ਨਾ ਕੀਤਾ ਹੁਣ ਆਪਣੀਆਂ ਖੁਸ਼ਾਮਦੀਆਂ ਨੇ ਚੁੱਕਿਆ ਕਿ ਇਹ ਨਾ ਗੁਰਗੱਦੀ ਉਹਦੀ ਆ ਹੋਰ ਕਿਸੇ ਦਾ ਇਹਦੇ ਨਾਲ ਲੈਣਾ ਦੇਣਾ ਨਹੀਂ ਕੋਈ ਹੁਣ ਗੁੱਸੇ 'ਚ ਆ ਕੇ ਭਾਈ ਦਾਤੂ ਜੀ ਕੁਝ ਡਾਂਗਾ ਸੋਟੀਆਂ ਵਾਲਿਆਂ ਲਠ ਮਾਰਾਂ ਨੂੰ ਨਾਲ ਲੈ ਕੇ ਸਿੱਧਾ ਗੋਇੰਦਵਾਲ ਸਾਹਿਬ ਪਹੁੰਚਦੇ ਆ ਸ਼ਾਮ ਦਾ ਦੀਵਾਨ ਗੁਰੂ ਅਮਰਦਾਸ ਜੀ ਮਹਾਰਾਜ ਹਾਜ਼ਰੀ ਭਰ ਰਹੇ ਆ ਸੰਗਤਾਂ ਵੀ ਹਾਜ਼ਰ ਨੇ ਸੰਗਤਾਂ ਮਿੱਠੇ ਮਿੱਠੇ ਬਚਨ ਸੁਣ ਰਹੀਆਂ ਨੇ ਸਾਰੇ ਪਾਸੇ ਸ਼ਾਂਤੀ ਆ ਪਰ ਆਈ ਦਾਤੂ ਜੀ ਦਾ ਹਿਰਦਾ ਸ਼ਾਂਤ ਨਹੀਂ ਹੋਇਆ ਉੱਥੇ ਪਹੁੰਚ ਕੇ ਹੋਰ ਭੜਕ ਗਿਆ ਬੀ ਇਨਾ ਕੱਠ ਇਨੀ ਸੰਗਤ ਇਨੀ ਮੰਨਤਾ ਇਹ ਗੱਦੀ ਦਾ ਅਸਲ ਹੱਕਦਾਰ ਤਾਂ ਮੈਂ ਆ ਕਿੱਥੇ ਮੇਰੀ ਇਨੀ ਪੂਜਾ ਹੋਣੀ ਚਾਹੀਦੀ ਸੀ ਇਸ ਦੀ ਕਿਉਂ ਪੂਜਾ ਹੋ ਰਹੀ ਆ ਘੋੜੇ ਤੋਂ ਉੱਤਰ ਕੇ ਤਖਤ ਦੇ ਬਿਲਕੁਲ ਨੇੜੇ ਪਹੁੰਚੇ ਆ ਭਾਈ ਦਾਤੂ ਜੀ ਕ੍ਰੋਧ ਦੇ ਵਿੱਚ ਭਖਦੇ ਨੇ ਬਹੁਤ ਜ਼ੋਰ ਦੀ ਜਿਹੜੀ ਆ ਨਾ ਲੱਤ ਕੱਢ ਕੇ ਮਾਰੀ ਆ ਤੇ ਗੁਰੂ ਸਾਹਿਬ ਜੀ ਤਖਤ ਤੋਂ ਡਿੱਗਦੇ ਆ ਮਸਾਂ ਹੀ ਬਚੇ ਆ ਧੀਰਜ ਦੀ ਮੂਰਤ ਗੁਰੂ ਅਮਰਦਾਸ ਮਹਾਰਾਜ ਨੇ ਉਸ ਸਮੇਂ ਕੋਈ ਗੁੱਸਾ ਨਹੀਂ ਕੀਤਾ ਕੋਈ ਸ਼ਿਕਵਾ ਨਹੀਂ ਕੀਤਾ ਗੁਰੂ ਪੁੱਤਰ ਜਾਣ ਕੇ ਬਚਨ ਕਹੇ ਤੇ ਭਾਈ ਦਾਤੂ ਜੀ ਦੇ ਪੈਰ ਫੜ ਲਏ ਤੇ ਕਿਹਾ ਤੁਸੀਂ ਇੰਨੀ ਖੇਚਲ ਕਿਉਂ ਕੀਤੀ ਕਿਧਰੇ ਤੁਹਾਨੂੰ ਕੋਈ ਚੋੜ ਤਾਂ ਨਹੀਂ ਆਈ ਕਿਉਂਕਿ ਮੈਂ ਬਜ਼ੁਰਗ ਹੋ ਗਿਆ ਮੇਰੇ ਹੱਡ ਬੁੱਢੀ ਅਵਸਥਾ ਹੋਣ ਕਰਕੇ ਕੜੜੇ ਹੋ ਗਏ ਦੂਜੇ ਸੇਵਾ ਕਰਦਿਆਂ ਹੱਡੀਆਂ ਹੀ ਰਹਿ ਗਈਆਂ ਬਾਕੀ ਮੇਰਾ ਇਹ ਸਰੀਰ ਕਠੋਰਾ ਤੁਹਾਡੇ ਪੈਰ ਕੂਲੇ ਆ ਇੱਕ ਤੋਂ ਸੇਵਾ ਕਰਤ ਰਹੋ ਹੋ ਦੁਤੀਏ ਬੈਤੇ ਬਿਰਧ ਭਇਓ ਹੋ ਜਾਂ ਤੇ ਅਦਕ ਸਰੀਰ ਕਠੋਰਾ ਤੁਮਰੇ ਚਰਨ ਮਿਰਦਲ ਨੇਥੋਰਾ ਇਨੀ ਨਿਮਰਤਾ ਨਾਲ ਗੁਰੂ ਜੀ ਨੇ ਤਾਂ ਜਵਾਬ ਦਿੱਤਾ ਪਰ ਕੋਈ ਪਛਤਾਵਾ ਨਹੀਂ ਹੋਇਆ ਦਾਤੂ ਜੀ ਨੂੰ ਉਹਨਾਂ ਨੇ ਤਾਂ ਬਹੁਤ ਜ਼ੋਰ ਦੇ ਨਾਲ ਮੰਦਮਤੀਆ ਬੋਲਿਆ ਕਹਿੰਦੇ ਤੁਸੀਂ ਸੇਵਾ ਦੇ ਛਲ ਨਾਲ ਕਾਪਟ ਨਾਲੇ ਗੁਰਤ ਗੱਦੀ ਆ ਨਾ ਜਿਹੜੀ ਇਹ ਲੈ ਲਈ ਆ ਹੁਣ ਮੈਂ ਜੋਰ ਨਾ ਖੋਕੇ ਦਿਖਾਉਂਗਾ ਸਾਨੂੰ ਹੁਣ ਸੇਵਾ ਦੀ ਲੋੜ ਨਹੀਂ ਆਪਦਾ ਡੇਰਾ ਚੁੱਕੋ ਇੱਥੋਂ ਭੱਜ ਜਾਓ ਕੂਚ ਕਰੋ ਅਬ ਸੇਵਾ ਕਛ ਨਹੀਂ ਹਮਾਰੀ ਉਠ ਗਮਨੋ ਤਰਨਤਾ ਧਾਰੀ ਸੰਗਤ ਨੇ ਦਾਤੂ ਨੂੰ ਟੋਕਣਾ ਰੋਕਣਾ ਚਾਹਿਆ ਪਰ ਮਹਾਰਾਜ ਨੇ ਹੁਕਮ ਦਿੱਤਾ ਕੋਈ ਪਾਈਂ ਤੇ ਹੱਥ ਨਾ ਉਠਾਵੇ ਇਸੇ ਨੇ ਇਹਨਾਂ ਨੂੰ ਕੁਝ ਨਹੀਂ ਕਹਿਣਾ ਗੁਰੂ ਪੁੱਤਰ ਸ਼ਾਮ ਹੋਣ ਵਾਲੀ ਸੀ ਗੁਰੂ ਅਮਰਦਾਸ ਜੀ ਮਹਾਰਾਜ ਚਬਾਰੇ ਚਲੇ ਗਏ ਇਸੋ ਹੋਈ ਤਬਦੀਲੀ ਵੱਲ ਸੰਗਤ ਜੀ ਥੋੜਾ ਧਿਆਨ ਦੇਣਾ ਖੜੂਰ ਦੇ ਵਿੱਚ ਤਪੇ ਨੇ ਗੁਰੂ ਅੰਗਦ ਦੇਵ ਜੀ ਨੂੰ ਮਜਬੂਰ ਕੀਤਾ ਸੀ ਪੈੰਡ ਛੱਡ ਜਾਣ ਤੇ ਉਹ ਤਪੇ ਦੀਆਂ ਹੱਡੀਆਂ ਰੋਲਤੀਆਂ ਸੀ ਪਰ ਅੱਜ ਦਾਤੂ ਦੀ ਲੱਤ ਹੱਡੀਆਂ ਤੇ ਵੱਜੀ ਤਾਂ ਕਹਿੰਦੇ ਆ ਕਿ ਮੇਰੇ ਹੱਡ ਕਰੜੇ ਆ ਤੇਰੇ ਪੈਰ ਕੁਲੇ ਆ ਇਹੀ ਹੁੰਦਾ ਅਜਰ ਨੂੰ ਜਰਨਾ ਗੱਦੀ ਤੇ ਦਾਤੂ ਬੈਠ ਗਿਆ ਸੰਗਤਾਂ ਉੱਠ ਕੇ ਚਲੀਆਂ ਗਈਆਂ ਮੁਖੀ ਸਖ ਵਿਚਾਰਾਂ ਕਰਨ ਲੱਗੇ ਆ ਪਰ ਦਾਤੂ ਜੀ ਸਮਾਨ ਲੁੱਟਣਾ ਸ਼ੁਰੂ ਕਰ ਦਿੱਤਾ ਗੁਰੂ ਪੁੱਤਰ ਸ੍ਰੀ ਭਾਵੇਂ ਲਾਲਚ ਆ ਗਿਆ ਪੇਟਾਵਾਂ ਦੀਆਂ ਜਿਹੜੀਆਂ ਇਕੱਠੀਆਂ ਹੋਈਆਂ ਸੀ ਪੰਡ ਮੰਨ ਲਈ ਉਹਨਾਂ ਦੀ ਗੁਰੂ ਅਮਰਦਾਸ ਜੀ ਨੂੰ ਸੰਗਤਾਂ ਪਿਆਰ ਕਰਦੀਆਂ ਸੀ ਬਹੁਤ ਉੱਥੇ ਪ੍ਰੇਮ ਭੇਟਾਂ ਆਉਂਦੀ ਸੀ ਇੱਧਰ ਗੁਰੂ ਜੀ ਨੇ ਜਦੋਂ ਦੇਖਿਆ ਹੁਣ ਗੁਰੂ ਪੁੱਤਰ ਨੇ ਕੀ ਇਹਨਾਂ ਨੂੰ ਕਹੀਏ ਕੀ ਸਮਝਾਈਏ ਸਾਨੂੰ ਇਹ ਜਗ੍ਹਾ ਹੀ ਛੱਡ ਦੇਣੀ ਚਾਹੀਦੀ ਆ ਗੁਰੂ ਜੀ ਨੇ ਅੱਧੀ ਰਾਤ ਨੂੰ ਘੋੜੀ ਤੇ ਸਵਾਰ ਹੋ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਨਗਰੀ ਛੱਡ ਦਿੰਦੇ ਆ ਗੋਇੰਦਵਾਲ ਸਾਹਿਬ ਛੱਡ ਕੇ ਮਹਾਰਾਜ ਪਿੰਡ ਬਾਸਰ ਕੇ ਚਲੇ ਜਾਂਦੇ ਆ ਉੱਥੇ ਪਹੁੰਚ ਕੇ ਪਿੰਡੋਂ ਬਾਹਰ ਇੱਕ ਕੋਠੇ ਵਿੱਚ ਜਾ ਕੇ ਤੇ ਬਾਹਰ ਦਰਵਾਜ਼ੇ ਤੇ ਮਹਾਰਾਜ ਨੇ ਇੱਕ ਫੱਟੇ ਤੇ ਲਿਖ ਦਿੱਤਾ ਜੇ ਕੋਈ ਇਹ ਦਰਵਾਜ਼ੇ ਰਾਹੀ ਅੰਦਰ ਆਵੇਗਾ ਨਾ ਉਹ ਮੇਰਾ ਸਿੱਖ ਹੋਵੇਗਾ ਨਾ ਮੈਂ ਉਹਦਾ ਗੁਰੂ ਹੋਵਾਂਗਾ ਇਸ ਤਰ੍ਹਾਂ ਗੁਰੂ ਜੀ ਉਸ ਜਗ੍ਹਾ ਤੇ ਜਾ ਕੇ ਨਾ ਗੁਪਤ ਰੂਪ ਵਿੱਚ ਵਿਚਰਦੇ ਆ। ਗੋਇੰਦਵਾਲ ਸਾਹਿਬ ਜਦੋਂ ਸਵੇਰੇ ਸੰਗਤਾਂ ਨੂੰ ਗੁਰੂ ਅਮਰਦਾਸ ਜੀ ਦੇ ਦਰਸ਼ਨ ਨਾ ਹੋਏ, ਸੰਗਤਾਂ ਬੜੀਆਂ ਦੁਖੀ ਹੋ ਗਈਆਂ। ਕਿਉਂਕਿ ਦਰਸ਼ਨ ਦੇਖ ਜੀਮਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਤਾਂ ਕਈਆਂ ਦੀ ਰੀਤ ਹੀ ਬਣ ਗਈ ਸੀ ਵੀ ਗੁਰੂ ਜੀ ਦੇ ਦਰਸ਼ਨ ਕਰਨੇ, ਫਿਰ ਜਲਪਾਣੀ ਛਕਣਾ, ਪ੍ਰਸ਼ਾਦਾ ਛਕਣਾ ਪਰ ਦਾਤੂ ਨੂੰ ਸਾਰੇ ਬੁਰਾ-ਬੁਰਾ ਕਹਿਣ ਲੱਗੇ, ਚੰਗਾ ਨਹੀਂ ਕੀਤਾ। ਭਾਈ ዳਤੂ ਨੇ ਇਕੱਠ ਕੀਤਾ ਆਪਦੇ ਜਿਹੜੇ ਲਿਆਂਦੇ ਸੀ लाठी चार्ज ਬੰਦੇ ਨਾਲ ਉਹ ਵੀ ਇਕੱਠੇ ਕਰ ਲੇ ਤੇ ਸਾਰਾ ਇਕੱਠਾ ਕੀਤਾ maal ਸਾਰਾ ਚੁੱਕਿਆ ਖਡੂਰ ਸਾਹਿਬ ਭੱਜ ਗਿਆ ਲਟੇਰਿਆਂ ਨੂੰ ਪਤਾ ਲੱਗਾ ਕਿ ዳਤੂ ਚੋਖੇ maal ਨਾਲ ਵਾਪਸ ਆ ਰਿਹਾ ਉੱਥੇ ਲਟੇਰੇ ਰਹਿੰਦੇ ਸੀ ਉਹਨਾਂ ਰਾਜ ਘੇਰ ਲਿਆ ਤੇ ਸਾਰਿਆਂ ਨੂੰ ਕੁੱਟ-ਕੁੱਟ ਕੇ maal ਲੁੱਟ ਲਿਆ ਉਸੇ ਹੀ ਪੈਰ ਤੇ ਜਿਹਦੇ ਨਾਲ ਬੇਅਦਬੀ ਕੀਤੀ ਸੀ ਐਸੀ ਡਾਂਗ ਮਾਰੀ ਖਿੱਚ ਕੇ ਕਿ ਪੈਰ ਸੁੱਜ ਕੇ ਢੋਲੇ ਵਰਗਾ ਹੋ ਗਿਆ ਚੀਕੇ ਚਲਾਏ ਆ ਪਰ ਬਹੁਤ ਦੁੱਖ ਪਾਇਆ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੂੰ ਜੋ ਲੱਤ ਮਾਰੀ ਸੀ ਉਸੇ ਹੀ ਪੈਰ ਦੇ ਉੱਪਰ ਉਸੇ ਹੀ ਲੱਤ ਉੱਪਰ ਦਰਦ ਹੋਣਾ ਸ਼ੁਰੂ ਹੋ ਗਿਆ ਹੁਣ ਬਾਬਾ ਬੁੱਢਾ ਸਾਹਿਬ ਜੀ ਨੂੰ ਸੰਗਤਾਂ ਬੇਨਤੀ ਕਰਨੀਆਂ ਚਾਹੁੰਦੀਆਂ ਨੇ ਕਿ ਗੁਰੂ ਸਾਹਿਬ ਜੀ ਮਿਲ ਨਹੀਂ ਰਹੇ ਸੰਗਤਾਂ ਬਹੁਤ ਦੁਖੀ ਨੇ ਭਾਈ ਪਾਰੋ ਜੀ ਨੂੰ ਭਾਈ ਬੱਲੂ ਜੀ ਨੇ ਭੇਜਿਆ ਕਿ ਬਾਬਾ ਬੁੱਢਾ ਜੀ ਨੂੰ ਲੈ ਕੇ ਆਓ ਕਿਉਂਕਿ ਸੰਗਤ ਵਿਛੜੀ ਨੂੰ ਗੁਰੂ ਮਲਾਪ ਹੋ ਜਾਏ ਗੁਰੂ ਨਾਨਕ ਸਾਹਿਬ ਜੀ ਬਾਬਾ ਬੁੱਢਾ ਜੀ ਨੂੰ ਵਰ ਦੇ ਕੇ ਗਏ ਆ ਕਿ ਕਦੇ ਤੁਸਾਂ ਤੋਂ ਉਲੇ ਨਾ ਹੋਸਾਂ ਤੁਹਾਡੇ ਤੋਂ ਕਦੇ ਉਲਾ ਨਹੀਂ ਹੋਵੇਗਾ ਬਾਬਾ ਬੁੱਢਾ ਜੀ ਆਏ ਆ ਸੰਗਤ ਦੀ ਬੇਨਤੀ ਤੇ ਆਉਂਦਿਆਂ ਨੂੰ ਪੁੱਛਿਆ ਕਿ ਘੋੜੀ ਕਿੱਥੇ ਹੈ ਗੁਰੂ ਮਹਾਰਾਜ ਦੀ ਘੋੜੀ ਜਦੋਂ ਲਿਆਂਦੀ ਗਈ ਉਹਨਾਂ ਕਿਹਾ ਕਿ ਭਟਕਨ ਦੀ ਲੋੜ ਨਹੀਂ ਇਹ ਘੋੜੀ ਪਿੱਛੇ ਲੱਗ ਟੁਰੋ ਇਹ ਆਪਣੇ ਆਪ ਮਾਲਕ ਦੇ ਪਾਸ ਲੈ ਜਾਏਗੀ ਸੰਗਤਾਂ ਕੀਰਤਨ ਕਰਦੀਆਂ ਕਰਦੀਆਂ ਘੋੜੀ ਪਿੱਛੇ ਲੱਗ ਟੁਰੀਆਂ ਨੇ ਦੂਜੇ ਦਿਨ ਘੋੜੀ ਬਾਸਰਕੇ ਦੇ ਬਾਹਰ ਜਾ ਜਾ ਕੇ ਪਿੰਡ ਬਾਸਰਕੇ ਇੱਥੇ ਪਹੁੰਚ ਕੇ ਨਾ ਇੱਕ ਕੋਠੇ ਦੇ ਬਾਹਰ ਜਾ ਕੇ ਰੁਕਦੀ ਆ ਪਰ ਦਰਵਾਜ਼ਾ ਬੰਦ ਆ ਉੱਤੇ ਲਿਖਿਆ ਪਤਾ ਕੀ ਆ ਜੋ ਇਹ ਦਰਵਾਜ਼ੇ ਰਾਹੀਂ ਅੰਦਰ ਆਉਣ ਦੀ ਕੋਸ਼ਿਸ਼ ਕਰੇਗਾ ਉਹ ਨਾ ਤਾਂ ਮੇਰਾ ਸੈਖਾ ਤੇ ਨਾ ਸੀ ਉਹਦੇ ਗੁਰੂ ਆ ਇਸ ਦਰ ਜੋ ਨਰ ਕਰੇ ਉਪਾਰੇ ਤਿਸਕੇ ਗੁਰ ਨੇ ਸਿੱਖ ਹਮਾਰੇ ਸੰਗ ਤਾਂ ਪਰੇਸ਼ਾਨ ਪਰ ਬਾਬਾ ਬੁੱਢਾ ਜੀ ਨੇ ਕਿਹਾ ਪਰੇਸ਼ਾਨ ਹੋਣ ਦੀ ਲੋੜ ਨਹੀਂ ਐਂਓ ਕਰੋ ਕੋਈ ਵਿਧ ਬਣਾਈਏ ਜਿਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਹੋ ਜਾਣ ਉਹਨਾਂ ਦੇ ਹੁਕਮ ਦੀ ਵੀ ਆਪਾਂ ਉਲੰਘਣਾ ਨਹੀਂ ਕਰਨੀ ਇਤਨਾ ਵਿਵੇਕ ਬੁੱਧ ਬਾਬਾ ਜੀ ਦੇ ਪਾਸ ਬੁੱਢਾ ਸਾਹਿਬ ਜੀ ਦੇ ਪਾਸ ਕਹਿੰਦੇ ਐਂਓ ਕਰਦੇ ਆ ਪਿੱਛੇ ਵੱਲੋਂ ਸੱਨ ਲਾ ਕੇ ਅੰਦਰ ਜਾਂਦੇ ਆ ਉਹ ਬਚਨ ਵੀ ਜਿਹੜਾ ਨਾ ਰਹਿ ਜਾਵੇਗਾ ਵੀ ਦਰਵਾਜ਼ਾ ਨਹੀਂ ਆਪਾਂ ਖੋਲ੍ਹਾਂਗੇ। ਬਾਬਾ ਬੁੱਢਾ ਜੀ ਨੇ ਪਾੜ ਪਾਇਆ ਤੇ ਅੰਦਰ ਗਏ ਆ। ਅੰਦਰ ਗੁਰੂ ਜੀ ਦੀ ਸਮਾਧੀ ਲੱਗੀ ਹੋਈ ਆ। ਆਗਿਆ ਲੈ ਕੇ ਮੱਥਾ ਟੇਕਿਆ ਫੇਰ ਦਰਵਾਜ਼ਾ ਖੋਲਣ ਦੀ ਆਗਿਆ ਲਈ। ਗੁਰੂ ਜੀ ਨੇ ਪੁੱਛਿਆ ਤੂੰ ਸਾ ਹੁਕਮ ਕਿਉਂ ਟਾਲਿਆ? ਬਾਬਾ ਬੁੱਢਾ ਜੀ ਨੇ ਕਿਹਾ ਬਖਸ਼ੰਦ ਪਾਤਸ਼ਾਹ ਜੀ ਅਸੀਂ ਕੋਈ ਹੁਕਮ ਦੀ ਉਲੰਘਣਾ ਨਹੀਂ ਕੀਤੀ ਤੁਸੀਂ ਸਾਹਮਣੇ ਉਦਰ ਰਹੀ ਆਉਣ ਦੀ ਮਨਾਹੀ ਕੀਤੀ ਸੀ ਅਸਾਂ ਪਿੱਛੋਂ ਇਹ ਦਰਵਾਜ਼ਾ ਨਾ ਜਿਹੜਾ ਹੈ ਬਣਾ ਕੇ ਸਨ ਲਾ ਕੇ ਫਿਰ ਆਪ ਜੀ ਨੂੰ ਲੱਭਿਆ ਹੈ ਪਾੜ ਲਾ ਕੇ ਹਮਨੇ ਆਏ ਸਵਾਰੀ ਤਜ ਦਰ ਫੋਰਿਓ ਧਾਰ ਪਛਾਰੀ ਅਸਲ ਵਿੱਚ ਗੁਰੂ ਜੀ ਨੇ ਰਮਜ ਪਾਈ ਸੀ ਤੇ ਬਾਬਾ ਬੁੱਢਾ ਜੀ ਰਾਹੀ ਉਹ ਰਮਜ ਖੋਲੀ ਗਈ ਹੁਣ ਕੋਈ ਹੋਰ ਬੰਦਾ ਹੁੰਦਾ ਉਹਨੂੰ ਪਤਾ ਨਹੀਂ ਸੀ ਲੱਗਣਾ ਕਿ ਦਰਵਾਜ਼ਾ ਕਿਸ ਤਰ੍ਹਾਂ ਖੁੱਲੇਗਾ ਜਾਂ ਗੁਰੂ ਦੇ ਦੀਦਾਰ ਕਿਵੇਂ ਹੋਣਗੇ ਸੋ ਇਸ ਤਰ੍ਹਾਂ ਇੱਕ ਨਾ ਅੰਤਰੀ ਭਾਵ ਵੀ ਆ ਵੀ ਜੋ ਪ੍ਰਗਟ ਨਾ ਦਰਵਾਜ਼ਿਆਂ ਰਾਹੀ ਗੁਰੂ ਦੇ ਦੀਦਾਰ ਕਰਨ ਦੀ ਕੋਸ਼ਿਸ਼ ਕਰੇਗਾ ਉਹਨੂੰ ਗੁਰੂ ਦੇ ਦਰਸ਼ਨ ਨਹੀਂ ਹੋਣਗੇ ਗੁਰੂ ਤਾਂ ਮਿਲੇਗਾ ਇਸ ਤਰ੍ਹਾਂ ਵਿਧੀ ਦੇ ਨਾਲ ਜੋ ਦਰਵਾਜ਼ਾ ਗੁਪਤ ਰੱਖਿਆ ਹੈ ਦਸਵੇਂ ਦਵਾਰ ਨੂੰ ਇਸ ਤਰ੍ਹਾਂ ਇੱਥੇ ਪਹੁੰਚ ਕੇ ਗੁਰੂ ਦਾ ਦਰ ਮਿਲਦਾ ਸ਼ਾਇਦ ਇਸੇ ਲਈ ਗੁਰੂ ਅਮਰਦਾਸ ਜੀ ਮਹਾਰਾਜ ਨੇ ਬਾਬਾ ਬੁੱਢਾ ਜੀ ਨੂੰ ਤੁਮ ਬਹੁਤ ਧੰਨ ਕਿਹਾ ਤੇ ਫਰਮਾਇਆ ਬਾਬਾ ਜੀ ਤੁਸੀਂ ਤਾਂ ਸਿੱਖੀ ਦੀ ਹੱਦ ਹੋ ਉਹਨਾਂ ਦੀ ਕਰਨੀ ਨੂੰ ਅਪਣਾਉਣਗੇ ਜਿਹੜੇ ਸਾਰੇ ਵਿਗਨ ਦੂਰ ਹੋ ਜਾਣਗੇ ਸਿੱਖੀ ਅਬਦਨ ਇਸਤੇ ਪਰੈ ਨਾਮ ਲਏ ਗਨ ਬਿਗਨ ਸੋ ਹਰੈ ਜਦੋਂ ਗੁਰੂ ਜੀ ਨੂੰ ਕਿਹਾ ਮਹਾਰਾਜ ਗੋਵਿੰਦਵਾਲ ਸਾਹਿਬਾਹੂ ਬਾਬਸ ਮਹਾਰਾਜ ਨੇ ਕਿਹਾ ਅਸੀਂ ਭਾਈ ਈਰਖਾ ਤੋਂ ਵਖੀਲੀ ਤੋਂ ਕੀ ਲੈਣਾ ਦਾਤੂ ਨੂੰ ਰਾਜ ਕਮਾਉਣ ਦਿਓ ਸੰਗਤਾਂ ਨੇ ਬੇਨਤੀ ਕੀਤੀ ਮਹਾਰਾਜ ਤੁਸੀਂ ਤਾਂ ਅੰਤਰਜਾਮੀ ਹੋ ਦਾਤੂ ਨੇ ਆਪਣਾ ਕੀਤਾ ਪਾ ਰਿਆ ਜਗ ਦੇ ਵਿੱਚ ਈਰਖਾ ਰੂਪੀ ਅੱਗ ਬਲ ਰਹੀ ਆ ਧੀਰਜ ਗਿਆਨ ਧਿਆਨ ਸਗੋਂ ਉਹ ਅੱਗ ਵਿੱਚ ਸੜ ਰਹੇ ਆ ਪਾਤਸ਼ਾਹ ਜੀ ਦੁਨੀਆ ਦੇ ਲੋਕਾਂ ਨੂੰ ਤੁਸੀਂ ਵਿਚਾ ਸਕਦੇ ਹੋ ਜਦੋਂ ਸੰਗਤ ਨੇ ਬੇਨਤੀ ਕੀਤੀ ਬਾਬਾ ਜੀ ਨੇ ਬੇਨਤੀ ਕੀਤੀ ਬੁੱਢਾ ਸਾਹਿਬ ਜੀ ਨੇ ਫਿਰ ਗੁਰੂ ਸਾਹਿਬ ਜੀ ਮਹਾਰਾਜ ਸੱਤ ਵਚਨ ਕਰਕੇ ਸੰਗਤ ਨੂੰ ਪਰਮੇਸ਼ਰ ਦਾ ਰੂਪ ਜਾਣ ਕੇ ਉਹ ਬੇਨਤੀ ਨੂੰ ਮੰਨ ਲੈਂਦੇ ਆ ਸਭ ਸੰਗਤ ਕੀ ਸੁਣ ਕੇ ਬੇਨਤੀ ਗਾਦੀ ਪਰ ਬੈਠੇ ਤਜਗਿੰਤੀ ਬਾਬਾ ਬੁੱਢਾ ਜੀ ਨੇ ਆਪੂ ਉਸੇ ਘੋੜੀ ਤੇ ਮਹਾਰਾਜ ਨੂੰ ਬਿਠਾਲਿਆ ਜਿਸ ਨੇ ਗੁਰੂ ਜੀ ਦੀ ਸੱਧ ਦਿੱਤੀ ਸੀ ਧਾਨੋ ਕਰਮਾ ਵਾਲੀ ਘੋੜੀ ਗੋਇੰਦਵਾਲ ਸਾਹਿਬ ਪੁੱਜਣ ਤੇ ਭਾਰੀ ਪੁਰਵ ਕੀਤਾ ਗਿਆ ਸਾਰੇ ਨਗਰ ਚ ਦੀਪ ਮਾਲਾ ਕੀਤੀ ਗਈ ਉਧਰ ਪੈਰ ਦੀ ਪੀੜ ਦਾਤੂ ਜੀ ਦੀ ਇੰਨੀ ਵਧੀ ਇੰਨੀ ਵਧੀ ਉੱਛਲ ਉੱਛਲ ਮੰਜੇ ਤੋਂ ਪਵੇ ਪਰ ਪਹਿਲੇ ਵਾਂਗ ਹੀ ਮਾਤਾ ਖੀਵੀ ਜੀ ਆਪਣੇ ਪੁੱਤਰ ਭਾਈ ਦਾਤੂ ਜੀ ਨੂੰ ਨਾਲ ਲੈ ਕੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਪੁੱਜੇ ਆ। ਖਿਮਾ ਦਿਲਵਾਈ ਆ। ਮਹਾਰਾਜ ਨੇ ਗੁਰੂ ਅਮਰਦਾਸ ਜੀ ਨੇ ਆਪਣੇ ਹੱਥੀ ਪ੍ਰਸ਼ਾਦ ਭਾਈ ਦਾਤੂ ਜੀ ਨੂੰ ਦਿੱਤਾ ਤੇ ਉਹਦੀ ਪੀੜ ਹਰੀ ਆ। ਗੁਰ ਪ੍ਰਸਾਦ ਦਇਓ ਨਿਜ ਕਰਤਾ ਸਾਰਾ ਸਾਲ ਹੀ ਖੇਚਣਾ ਪੈਂਦੀਆਂ ਰਹੀਆਂ ਪਰ ਗੁਰੂ ਜੀ ਦੇ ਧੀਰਜ ਤੇ ਸਹਿਜ ਅਗੇ ਕੋਈ ਟਿਕ ਨਾ ਸਕੀ। ਗੁਰਮਖ ਪਿਆਰਿਓ ਬੜੀਆਂ ਉੱਥੇ ਪਰੇਸ਼ਾਨੀਆਂ ਆਈਆਂ ਨੇ ਬਹੁਤ ਸਮੱਸਿਆਵਾਂ ਆਈਆਂ ਨੇ ਪਰ ਗੁਰਮਖੋ ਸਤਗੁਰੂ ਦੀ ਐਸੀ ਕਲਾ ਵਰਤੀ ਆ ਕਿ ਉੱਥੇ ਸਾਰੇ ਬਿਗਨ ਬਨਾਸਨ ਦੂਰ ਹੋ ਗਏ ਆ ਤੇ ਕਈ ਵਿਦਵਾਨ ਤਾਂ ਇਹ ਵੀ ਮੰਨਦੇ ਆ ਜਦੋਂ ਭਾਈ ਦਾਤੂ ਜੀ ਗੋਇੰਦਵਾਲ ਸਾਹਿਬ ਆਏ ਸੀ ਪਹਿਲਾਂ ਉਦੋਂ ਉਹਨਾਂ ਨੇ ਗੁਰਤਾ ਗੱਦੀ ਦਾ ਸਮਾਨ ਜਿੱਥੇ ਲੁੱਟਿਆ ਉਹਦੇ ਵਿੱਚ ਕੁਝ ਗੁਟਕਾ ਸਾਹਿਬੀ ਸੀਗੇ ਗੁਰਬਾਣੀ ਦੇ ਭਾਈ ਦਾਤੂ ਜੀ ਨੇ ਗੁਰੂ ਜੀ ਦੀ ਘੋੜੀ ਵੀ ਖੋਲੀ ਸੀ ਤੇ ਘੋੜੀ ਨੇ ਭਾਈ ਦਾਤੂ ਜੀ ਨੂੰ ਉੱਪਰ ਚੜਨ ਨਹੀਂ ਸੀ ਦਿੱਤਾ ਜ਼ਬਰਦਸਤੀ ਵਿੱਚ ਦਾਤੂ ਨੇ ਆਪ ਦੀ ਜਿਹੜੀ ਲਾਤਾਂ ਤੜਵਾਲੀ ਸੀ ਕਈ ਇਸ ਤਰ੍ਹਾਂ ਵੀ ਮੰਨਦੇ ਆ ਕਈ ਕਹਿੰਦੇ ਲਟੇਰਿਆਂ ਨੇ ਰਸਤੇ ਵਿੱਚ ਉਹਨਾਂ ਨੂੰ ਲੁੱਟਿਆ ਇਸ ਤਰ੍ਹਾਂ ਭਾਵ ਕਿ ਕੋਈ ਕਾਰਨ ਤਾਂ ਬਣਿਆ ਨਾ ਵੀ ਉਹਨਾਂ ਨੂੰ ਕੀਤੇ ਦਾ ਫਲ ਮਿਲਿਆ ਤੇ ਇਹ ਫਿਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕੋਲ ਮਾਫੀ ਮੰਗਣ ਆਏ ਆਪਣੇ ਮਾਤਾ ਜੀ ਦੇ ਰਾਹੀਂ ਫਿਰ ਗੁਰੂ ਜੀ ਦਾ ਬਹੁਤ ਉਹੀ ਵਿਰਤ ਬਾਬਾ ਜੀ ਦਾ ਸੁਭਾਅ ਗੁਰੂ ਦਾ ਸੁਭਾਅ ਹੁੰਦਾ ਆਪਣਾ ਗੁਣ ਨਾ ਗਵਾਵੇ ਮਹਾਰਾਜ ਨੇ ਫਿਰ ਮਾਫ ਕਰ ਦਿੱਤਾ ਪਰ ਕਈ ਵਿਦਵਾਨ ਇਹ ਵੀ ਮੰਨਦੇ ਆ ਕਿ ਬਾਬਾ ਦਾਤੂ ਜੀ ਪੰਜਵੇਂ ਪਾਸ਼ਾ ਜੀ ਤੱਕ ਕੁਝ ਨਾ ਕੁਝ ਭਾਵ ਕੀ ਈਰਖਾ ਦੇ ਵਸ ਹੋ ਕੇ ਕਰਦੇ ਰਹੇ ਆ ਉਲਟ ਹੋ ਕੇ ਚੱਲਦੇ ਰਹੇ ਆ ਇਹਨਾਂ ਨੇ ਗੁਰਤਾ ਗੱਦੀ ਨਾਲ ਵਿਗਾੜ ਹੀ ਰੱਖਿਆ ਪਰ ਆਖਰ ਜਦੋਂ ਛੇਵੇਂ ਪਾਸ਼ਾ ਜੀ ਦੇ ਪਾਸ ਬਾਬਾ ਅਟਲ ਰਾਏ ਜੀ ਉਹਨਾਂ ਦੇ ਗੁਜਰਨ ਦਾ ਇਹਨਾਂ ਨੂੰ ਪਤਾ ਲੱਗਾ ਉਦੋਂ ਹੀ ਅਫਸੋਸ ਕਰਨ ਆਏ ਸੀਗੇ ਤੇ ਪਰ ਪਰਤਨ ਤੇ ਬਹੁਤਾ ਸਮਾਂ ਜੀਵਤ ਨਾ ਰਹਿ ਸਕੇ ਤੇ 1628 ਈਸਵੀ ਦੇ ਵਿੱਚ ਪ੍ਰਾਣ ਤਿਆਗ ਗਏ ਭਾਈ ਰਾਏ ਬਲਵੰਡ ਜੀ ਭਾਈ ਸੱਤਾ ਜੀ ਉਹਨਾਂ ਨੇ ਆਪਣੀ ਜਿਹੜੀ ਵਾਰ ਲਿਖੀ ਆ ਉਹਦੇ ਵਿੱਚ ਘਟਨਾ ਦਾ ਜ਼ਿਕਰ ਵੀ ਕੀਤਾ ਹੈ ਤੇ ਬਿਲਕੁਲ ਇਸੇ ਤਰ੍ਹਾਂ ਇਸੇ ਸਾਲ ਹੀ ਸੰਗਤ ਜੀ ਬੀਬੀ ਪਾਨੀ ਜੀ ਉਹਨਾਂ ਦੀ ਸ਼ਾਦੀ ਗੁਰੂ ਰਾਮਦਾਸ ਪਾਤਸ਼ਾਹ ਜੀ ਨਾਲ ਹੁੰਦੀ ਆ ਸਾਖੀ ਇਸ ਤਰ੍ਹਾਂ ਵੀ ਆਉਂਦੀ ਆ ਕਿ ਬੀਬੀ ਮਨਸਾ ਦੇਵੀ ਜੀ ਗੁਰੂ ਪਤੀ ਤੀਜੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਸਾਡੀ ਧੀ ਪਾਨੀ ਹੁਣ ਵੱਡੀ ਹੋ ਗਈ ਆ ਇਹਦਾ ਆਹਰ ਕਰੋ ਮਹਾਰਾਜ ਨੇ ਪੁੱਛਿਆ ਲੜਕਾ ਕਿਹਦਾ ਹੋਵੇ ਤਾਂ ਸੁਭਾਵਕੀ ਮਾਤਾ ਜੀ ਨੇ ਕਿਹਾ ਵੀ ਉਹ ਦੇਖੋ ਉਹ ਜਿਆ ਜੋ ਸਦਾ ਸੇਵਾ ਵਿੱਚ ਜੁਟਿਆ ਰਹਿੰਦਾ ਮਹਾਰਾਜ ਨੇ ਆਖਿਆ ਉਹਦੇ ਵਰਗਾ ਤਾਂ ਉਹੀ ਹੈ ਭਾਈ ਜੇਠਾ ਜੀ ਵੱਲ ਇਸ਼ਾਰਾ ਕੀਤਾ ਸੀ ਇਹ ਵਜਨ ਕੋਈ ਅਚਨ ਚੇਤ ਜਾਂ ਸੁਭਾਵਕ ਨਹੀਂ ਸੀ ਕਈ ਸਾਲਾਂ ਤੋਂ ਗੁਰੂ ਅਮਰਦਾਸ ਜੀ ਪਿੰਡ ਬਾਸਰ ਕੇ ਵਿੱਚ ਵੀ ਗੁਰੂ ਰਾਮਦਾਸ ਜੀ ਦਾ ਸੁਭਾ ਦੇਖਦੇ ਰਹੇ ਆ ਕਰਮ ਦੇਖਦੇ ਰਹੇ ਆ ਭਾਈ ਜੇਠਾ ਜੀ ਖੁੱਲੇ ਦਿਲ ਵਾਲੇ ਇਹ ਬਹੁਤ ਜ਼ਿਆਦਾ ਨਿਮਰਤਾ ਵਾਲੇ ਸੀਗੇ ਇੱਥੇ ਜਦੋਂ ਗੋਇੰਦਵਾਲ ਸਾਹਿਬ ਉਤਰਨਾ ਸ਼ੁਰੂ ਹੋਇਆ ਦਿਨੇ ਰਾਤ ਸੇਵਾ ਵਿੱਚ ਲੱਗੇ ਰਹਿੰਦੇ ਭਾਈ ਗੁਰਦਾਸ ਜੀ ਦੀ ਇਹ ਤੁੱਕ ਜਿਨ ਸਿਰਿਆ ਤਿਨ ਸਵਾਰੇ ਆ ਖਾਸ ਧਿਆਨ ਮੰਗਦੀ ਹੈ ਭਾਈ ਗੁਰਦਾਸ ਜੀ ਤੇ ਕਹਿਣ ਦਾ ਭਾਵ ਸੀ ਗੁਰੂ ਅਮਰਦਾਸ ਜੀ ਨੇ ਆਪ ਹੀ ਗੁਰੂ ਰਾਮਦਾਸ ਜੀ ਨੂੰ ਸੇਵਾ ਵੱਲ ਲਾਇਆ ਆਪ ਹੀ ਰਹਿਮਤ ਕੀਤੀ ਆਪ ਹੀ ਸਵਾਰਿਆ ਗੁਰੂ ਬਣਾਇਆ ਜ਼ਿੰਮੇਵਾਰੀ ਦਿੱਤੀ ਇੱਥੇ ਇੱਕ ਉਦਾਹਰਣ ਹੀ ਕਾਫੀ ਹੋਵੇਗੀ ਭਾਈ ਜੇਠਾ ਜੀ ਦੀ ਸੇਵਾ ਦੀ ਇੱਕ ਦਿਨ ਗੁਰੂ ਅਮਰਦਾਸ ਜੀ ਭਾਈ ਬੱਲੂ ਜੀ ਨੂੰ ਕਹਿੰਦੇ ਆ ਕਿੰਨੇ ਦਿਨ ਹੋ ਗਏ ਰਾਮਦਾਸ ਨੂੰ ਦੇਖਿਆ ਨਹੀਂ ਰਾਮਦਾਸ ਕੋ ਚਿਰ ਬੋ ਹੋਵਾ ਕਹਾ ਗਯੋ ਹਮ ਨਿਕਟ ਨਾ ਹੋਵਾ ਕਿਤਰੇ ਦੁਰਾਡੇ ਤਾਂ ਨਹੀਂ ਚਲੇ ਗਏ ਦੂਰ ਤਾਂ ਨਹੀਂ ਚਲੇ ਗਏ ਭਾਈ ਬੱਲੂ ਜੀ ਨੇ ਦੱਸਿਆ ਸੱਚੇ ਪਾਤਸ਼ਾਹ ਹੀ ਕੋਈ ਗੱਲ ਨਹੀਂ ਉਹ ਕਿਧਰੇ ਦੂਰ ਨਹੀਂ ਚਲੇ ਗਏ ਸਵੇਰ ਤੋਂ ਰਾਤ ਤੱਕ ਸੰਗਤਾਂ ਦੀ ਸੇਵਾ ਵਿੱਚ ਜੁਟੇ ਰਹਿੰਦੇ ਆ ਠੰਡਾ ਜਲ ਭਰ-ਭਰ ਲਿਆਉਂਦੇ ਆ ਜਿੱਥੇ ਕਿਤੇ ਵੀ ਦੂਰ ਪਰਾਂ ਸੰਗਤਾਂ ਬੈਠੀਆਂ ਆਰਾਮ ਕਰਦੀਆਂ ਨੇ ਉਹਨਾਂ ਨੂੰ ਜਲ ਜਾ ਕੇ ਛਕਾਉਂਦੇ ਆ ਸੰਗਤ ਨੂੰ ਪੱਖਾ ਚਲਦੇ ਆ ਰਾਤੀ ਲੰਗਰ ਦੇ ਬਰਤਨ ਸਾਫ਼ ਕਰਦੇ ਆ ਦੋ ਘੜੀਆਂ ਹੀ ਆਰਾਮ ਕਰਦੇ ਆ ਸੰਗਤ ਕੀ ਬਹੁਤ ਸੇਵ ਕਮਾਵੇ ਸੀਤਲ ਜਲ ਕੋ ਭਰ ਲਰ ਲਿਆਵੇ ਬੂਝ-ਬੂਝ ਸੰਗਤ ਕੋ ਪਿਆਵੇ ਹੋਰ ਕੋਈ ਗੱਲ ਨਹੀਂ ਕਰਨੀ ਹੀ ਆ ਸੇਵਾ ਤੋਂ ਸਮਾਂ ਨਹੀਂ ਮਿਲਦਾ ਦੇਖੋ ਇਸ ਤਰ੍ਹਾਂ ਭਾਵ ਕੀ ਫਿਰ ਮਹਾਰਾਜ ਨੇ ਏਡੀ ਕਿਰਪਾ ਕੀਤੀ ਇਹ ਗੁਣਾ ਕਰਕੇ ਗੱਦੀ ਮਿਲਦੀ ਹੁੰਦੀ ਹੈ ਇੱਥੇ ਮੈਂ ਜਿਹੜੀ ਗੱਲ ਦੱਸਣੀ ਆਪ ਜੀ ਨੂੰ ਉਹ ਇਹ ਹੈ ਵੀ ਗੁਣਾ ਕਰਕੇ ਗੱਦੀ ਮਿਲੀ ਇਹ ਨਹੀਂ ਕਿ ਮੈਂ ਗੁਰੂ ਪੁੱਤਰ ਹਾਂ ਸਿੱਖੀ ਦੇ ਵਿੱਚ ਇਹ ਨਹੀਂ ਵੀ ਗੁਰੂ ਪੁੱਤਰ ਹੋਣ ਕਰਕੇ ਗੱਦੀ ਮਿਲ ਜੂਗੀ ਨਹੀਂ ਗੱਦੀ ਮਿਲਨੀ ਆ ਗੁਣਾ ਨੂੰ ਦੇਖ ਕੇ ਨਿਮਰਤਾ ਨੂੰ ਦੇਖ ਕੇ ਇਸ ਤਰ੍ਹਾਂ ਫਿਰ ਜੋਗ ਜਾਣ ਕੇ ਬੀਬੀ ਭਾਨੀ ਜੀ ਵੀ ਰਜਾ ਦੀ ਮੂਰਤ ਸਨ ਸਦਾ ਗੁਰੂ ਜੀ ਦੀ ਆਗਿਆ ਵਿੱਚ ਰਹਿੰਦੇ ਇੱਥੋਂ ਤੱਕ ਗੁਰਮੁਖ ਪਿਆਰਿਓ ਸਦਾ ਤੱਕ ਬੋਲਦੇ ਰਹਿੰਦੇ ਗੁਰ ਕੈ ਭਾਣੇ ਜੋ ਚੱਲੈ ਤਾਂ ਜੀਵਨ ਪਦਵੀ ਪਾਹੇ ਤੇ ਸਹੇਲੀਆਂ ਨੂੰ ਵੀ ਆਖਣਾ ਤੁਸੀਂ ਬਾਣੀ ਪੜਿਆ ਕਰੋ ਮੌਤ ਸਿਰ ਤੇ ਖੜੀ ਆ ਸਮਾਂ ਬਰਬਾਦ ਨਹੀਂ ਕਰਨਾ ਸਿੱਖ ਇੱਕ ਗੱਲਾਂ ਕਰਦੇ ਹੁੰਦੇ ਸੀ ਤੇ ਏਵੇਂ ਬਹੁਤ ਸਾਦਾ ਲਿਬਾਸ ਰੱਖਦੇ ਸੀ ਫੇਰ ਬੀਬੀ ਭਾਨੀ ਤੇ ਭਾਈ ਜੇਠਾ ਜੀ ਦੀ ਐਸੀ ਅਨੂਪਮ ਜੋੜੀ ਬਣੀ ਜਿਹਦੀ ਜਿਨੇ ਇਤਿਹਾਸ ਦੀ ਧਾਰਾ ਹੀ ਬਦਲ ਕੇ ਰੱਖ ਦਿੱਤੀ ਨਰੋਲ ਇੱਕ ਬੀਬੀ ਭਾਨੀ ਜੀ ਐਸੇ ਸਨ ਜੋ ਗੁਰੂ ਪੁੱਤਰੀ ਵੀ ਹਨ ਗੁਰੂ ਪਤਨੀ ਵੀ ਗੁਰੂ ਜਨਨੀ ਵੀ ਗੁਰੂ ਸਾਹਿਬ ਮਹਾਰਾਜ ਦੀ ਕਿਰਪਾ ਕਰਨ ਨਿਮਰਤਾ ਸਾਡੇ ਵਿੱਚ ਵੀ ਆਵੇ ਭੁੱਲ ਚੁੱਕ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ